ਫਿਰ ਸਾਡੀ ਵਿਚਾਰਧਾਰਾ ਬੱਚਾ ਚੋਰੀ ਕਰਾਂ, ਮੈਂ ਕਿਸੇ ਦਾ ਫਲਾਣਾ ਕੁਝ ਚੋਰੀ ਕਰਾਂ, ਮੈਂ ਕਿਸੇ ਦੇ ਪੈਸੇ ਚੋਰੀ ਕਰਾਂ। ਲੈ ਕੇ ਤੇ ਰਾਹ ਫਿਰ ਸੀ ਲੈ ਕੇ ਗਿਆ ਸੀ, ਪਰ ਗੁਰੂ ਅਮਰਦਾਸ ਮਹਾਰਾਜ ਨੇ ਇੰਨਾ ਬਦਲਤਾ, ਇੰਨਾ ਬਦਲਤਾ, ਹੁਣ ਮੈਂ ਚੋਰ ਨਹੀਂ ਰਿਹਾ, ਹੁਣ ਮੈਂ ਸਾਧ ਬਣ ਗਿਆ। ਬਦਲਤਾ। ਘਰ ਦੇ ਕਹਿਣ ਲੱਗੇ, ਇੰਨਾ ਦੱਸ ਫਿਰ ਗੁਰੂ ਅਮਰਦਾਸ ਮਹਾਰਾਜ ਨੇ ਕੀ? ਕਹਿੰਦੇ, ਆਓ ਨਾਲ ਲੈ ਚੱਲ। ਗੋਇੰਦਵਾਲ ਸਾਹਿਬ ਗਿਆ, ਆਪ ਵੀ ਤੁਰਿਆ ਤੇ ਹੋਰਾਂ ਨੂੰ ਵੀ ਨਾਲ ਤੁਰਿਆ। ਚੋਰ ਸੀ, ਚੋਰ ਸੁਭਾਅ ਹੋਣ ਕਰਕੇ, ਚੋਰ ਬਿਰਤੀ ਹੋਣ ਕਰਕੇ ਇੰਨਾ ਫਰਕ ਪੈ ਗਿਆ, ਇੰਨਾ ਬਦਲ ਗਿਆ, ਆਪ ਵੀ ਤੁਰ ਗਿਆ, ਜਿਨ੍ਹਾਂ ਦੀ ਮੱਝ ਚੋਰੀ ਕਰਕੇ ਲੈ ਕੇ ਗਿਆ ਸੀ ਉਹ ਵੀ
ਹਾਂਜੀ, ਸਾਰੇ ਬੰਦਿਆਂ ਨੂੰ ਬਹੁਤ
ਪਤਾ ਲੱਗ ਗਿਆ ਚੋਰ ਦੀ ਜ਼ਿੰਦਗੀ ਜਾ ਰਹੀ ਹੈ, ਕੀ ਬਦਲਾਅ ਆਇਆ। ਸੁਭਾਅ ਆਏ ਨੂੰ ਪਹਿਲਾਂ ਪਹਿਲਾਂ ਥੋੜਾ ਨਹੀਂ ਤੇ ਫਿਰ ਬੰਦਾ ਕੀ ਫਿਰ ਪਹਿਲਾਂ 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 ਸੰਗਤ ਵੀ ਕੌਣ ਕੌਣ ਨਹੀਂ ਤੇ ਆਪਣੇ ਸਾਰੇ
ਬਾਬਾ ਜੀ, ਬਾਬਾ ਜੀ, ਅੰਸ਼ੂ ਆ ਗਈ। ਉਹ ਯਾਰ, ਉਹ ਬੰਦੇ ਨੇ ਸਾਹਮਣੇ ਨਹੀਂ ਖਿੱਚੀ।
ਤੈਨੂੰ ਬਦਲਿਆ ਕਿਹਨੇ? ਇੰਨਾ ਦੱਸਦੇ ਵੀ ਤੈਨੂੰ ਚੇਂਜ ਕਿਹਨੇ ਕੀਤਾ, ਚੋਰ ਤੋਂ ਸਾਧ ਕਿਵੇਂ ਬਣ ਗਿਆ? ਤੇ ਮੇਰੂ ਕਹਿਣ
ਹਾਂਜੀ ਸੁਖਮੰਦਰ ਸਿੰਘ ਜੀ, ਜੋ ਅੱਜ ਤੁਸੀਂ ਕੈਂਪ ਲਾਇਆ, ਵਿਸ਼ਾਲ ਖੂਨਦਾਨ ਕੈਂਪ, ਉਹਨਾਂ ਬਾਰੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬ ਸਾਂਝਾ ਵੈਲਫੇਅਰ ਕਲੱਬ ਜੋੜੀਆਂ ਚੱਕੀਆਂ ਗਲੀ ਨੰਬਰ ਤਿੰਨ ਦੇ ਸਮੂਹ ਅਹੁਦੇਦਾਰਾਂ ਨੇ ਰਲ ਮਿਲ ਕੇ ਨਵਾਂ ਸਾਲ ਜਿਹੜਾ ਸਿੱਖ ਧਰਮ ਦੇ ਵਿੱਚ ਚੇਤ ਦਾ ਮਹੀਨਾ ਸ਼ੁਰੂ ਹੁੰਦਾ ਹੈ, ਉਹਦੇ ਸਬੰਧ ਵਿੱਚ ਹਰ ਸਾਲ ਕੀਰਤਨ ਦਰਬਾਰ ਕਰਵਾਉਂਦੇ ਹਨ। ਇਸ ਸਾਲ ਚੌਦ੍ਹਵਾਂ ਕੀਰਤਨ ਦਰਬਾਰ ਸੀ, ਜਿਹਦੇ ਨਾਲ ਨਾਲ ਉਹਨਾਂ ਨੇ ਇੱਕ ਵਿਸ਼ਾਲ ਖੂਨਦਾਨ ਕੈਂਪ ਬਾਬਾ ਫਰੀਦ ਅ, ਕਲੱਬ ਵੱਲੋਂ ਜਿਹੜਾ ਇਹ ਲਗਾਇਆ ਜਾ ਰਿਹਾ ਹੈ। ਵੀਰ ਸਤਨਾਮ ਸਿੰਘ ਮਗੇੜਾ ਤੇ ਦੂਜੇ ਵੀਰ ਬਹੁਤ ਸੇਵਾ ਕਰ ਰਹੇ ਹਨ। ਅਸੀਂ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਅਸੀਂ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਹਾਂ, ਇਹਦੇ ਤੋਂ ਉੱਪਰ ਉੱਠ ਕੇ ਸਭ ਨਾਲੋਂ ਮਹਾਨ ਜਿਹੜਾ ਕਾਰਜ ਆ, ਸਭ ਨਾਲੋਂ ਮਹਾਨ ਅਸੀਂ ਕਿਸੇ ਨੂੰ ਕੁਛ ਵੀ ਦੇ ਸਕਦੇ ਹਾਂ ਤਾਂ ਉਹ ਖੂਨਦਾਨ ਹੈ, ਕਿਉਂਕਿ ਖੂਨਦਾਨ ਦੇ ਨਾਲ ਚਾਰ ਜ਼ਿੰਦਗੀਆਂ ਬਚਦੀਆਂ। ਤੇ ਕੋਈ ਵੀ ਇਹ ਬਹਾਨਾ ਲਾ ਦਿੰਦਾ ਜੀ ਮੇਰੇ 'ਚ ਖੂਨ ਘੱਟ ਆ, ਮੈਂ ਕਦੀ ਟੈਸਟ ਨਹੀਂ ਕਰਵਾਇਆ। ਪਰ ਸੋਚੋ, ਜਦੋਂ ਸਾਡਾ ਕੋਈ ਪਰਿਵਾਰਕ ਮੈਂਬਰ ਜਿਹੜਾ ਉਹ ਕਿਤੇ ਦਾਖਲ ਹੁੰਦਾ, ਉਹਨੂੰ ਖੂਨ ਦੀ ਲੋੜ ਹੁੰਦੀ ਹੈ, ਤਾਂ ਅਸੀਂ ਕਿਸ ਤਰ੍ਹਾਂ ਤਰਲੋ ਮੱਛੀ ਹੁੰਦੇ ਹਾਂ। ਤਾਂ ਉਹ ਵੀ ਖੂਨਦਾਨ ਕੋਈ ਖੂਨਦਾਨੀ ਜਿਹੜੇ ਰੱਬ ਦੇ ਰੂਪ ਵਰਗੀਆਂ ਰੂਹਾਂ ਨੇ ਉਹ ਕਰਦੀਆਂ ਨੇ, ਤਾਂ ਅਸੀਂ ਵੀ ਉਹਨਾਂ ਵਿੱਚ ਸ਼ਾਮਲ ਹੋਈਏ ਤੇ ਵੱਧ ਤੋਂ ਵੱਧ ਖੂਨਦਾਨ ਕੈਂਪ ਕਰੀਏ, ਜਿਹੜਾ ਕਿ ਇਹ ਸੱਠ ਸਾਲ ਦੀ ਉਮਰ ਤੱਕ ਜਿਹਨੂੰ ਕੋਈ ਵੀ ਬਿਮਾਰੀ ਨਹੀਂ ਹੈਗੀ, ਉਹ ਖੂਨਦਾਨ ਕਰ ਸਕਦਾ।
ਅ, ਜਿਹੜਾ ਜੈਂਟਸ ਆ ਉਹ ਸਾਲ ਦੇ ਵਿੱਚ ਚਾਰ ਵਾਰੀ ਖੂਨਦਾਨ ਕਰ ਸਕਦਾ, ਜਿਹੜੇ ਲੇਡੀਜ਼ ਆ ਉਹ ਸਾਲ ਦੇ ਵਿੱਚ ਤਿੰਨ ਵਾਰ ਖੂਨਦਾਨ ਕਰ ਸਕਦੇ ਆ। ਸੋ ਮੇਰੀ ਸਾਰੇ ਹੀ ਪੰਜਾਬ ਵਾਸੀਆਂ, ਦੇਸ਼ ਵਾਸੀਆਂ ਨੂੰ ਇਹ ਅਪੀਲ ਆ ਕਿ ਜਿੱਥੇ ਵੀ ਖੂਨਦਾਨ ਕੈਂਪ ਹੋਵੇ ਤਾਂ ਅਸੀਂ ਵੱਧ ਤੋਂ ਵੱਧ ਜਾ ਕੇ ਹਿੱਸਾ ਪਾਈਏ, ਤਾਂ ਕਿ ਇਹਦੇ ਨਾਲੋਂ ਵੱਡਾ ਕੋਈ ਦਾਨ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।